ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab De channel ਤੁਹਾਡਾ ਸਵਾਗਤ ਆ। ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਇਹ ਕਰਦਾਂ ਨੂੰ ਤਿੱਖੇ ਕਰਾਂਗੇ, ਨਾਲੇ ਤਿੱਖੀਆਂ ਤੇ ਨਾਲੇ ਸਾਫ਼ ਕਰਾਂਗੇ। ਤੇ ਆਪਣੀਆਂ ਕਰਦਾਂ ਜਿਹੜੀਆਂ ਬਿਲਕੁਲ ਮੁੜੀਆਂ ਪਈਆਂ ਸੀ ਇਹ, ਤੇ ਅੱਜ ਆਪਾਂ ਇਹਨਾਂ ਨੂੰ ਤਿੱਖੀਆਂ ਕਰਾਂਗੇ ਤੇ ਨਾਲੇ ਕਰਾਂਗੇ ਸਾਫ਼। ਤੇ ਨਾਲੇ ਉੱਪਰੋਂ ਦੇਖੋ ਇਹਨਾਂ ਦੀ ਜਰ ਵਗੈਰਾ ਜਿਹੜੀ ਲੱਗੀ ਪਈ ਆ। ਤੇ ਅੱਜ ਆਪਾਂ ਇਹਨਾਂ ਨੂੰ ਸਾਫ਼ ਕਰਨ ਦੇ ਲਈ ਤੇ ਨਾਲੇ ਤਿੱਖੀਆਂ ਕਰਨ ਦੇ ਲਈ ਜਿਹੜੀ ਵੀਡੀਓ ਬਣਾਈ ਹੈ, ਤੇ ਵੀਡੀਓ ਸਾਰੀ ਦੇਖਿਆ ਕਰੋ। ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਆਪਾਂ ਨਾਲ ਇਹਨਾਂ ਨੂੰ ਕਰਾਂਗੇ ਸਾਫ਼ ਤੇ ਨਾਲੇ ਕਰਾਂਗੇ ਤਿੱਖੀਆਂ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਕਾਹਦੇ ਨਾਲ ਕਰਾਂਗੇ। ਤੇ ਇਹ ਲੈਤਾ ਆਪਾਂ ਨੇ ਹਾਰਪਿਕ, ਇਹ ਆਪਣਾ ਅਲੱਗ ਤੋਂ ਕਿਚਨ ਦੇ ਲਈ ਲਿਆਂਦਾ ਹੋਇਆ। ਦੇਖੋ ਆਪਣੀਆਂ ਕਰਦਾਂ ਨੇ ਜਿਹੜੀਆਂ ਇਹ ਖਰਾਬ ਹੀ ਹੋ ਰਹੀਆਂ ਸੀਗੀਆਂ, ਤੇ ਇਹਨਾਂ ਦੇ ਉੱਪਰ ਆ ਦੇਖੋ ਤੇ ਜਿਹੜੀ ਮੈਲ ਜੀ ਜੰਮੀ ਪਈ ਹੈਗੀ, ਜਰ ਜੀ ਲੱਗ ਜਾਂਦੀ ਅੱਜ ਕੱਲ੍ਹ, ਪਾਣੀ ਲੱਗ ਜਾਂਦਾ ਇਹਨਾਂ ਤੇ ਆਪਣਾ। ਤੇ ਆਪਣੀਆਂ ਕਰਦਾਂ ਇਹ ਨਾਲੇ ਮੁੜੀਆਂ ਪਈਆਂ ਸੀ ਤੇ ਨਾਲੇ ਇਹ ਜਰ ਲੱਗੀ ਪਈ ਸੀ, ਇਹਨਾਂ ਨੂੰ ਆਪਾਂ ਕਰਾਂਗੇ ਸਾਫ਼। ਤੇ ਇਹ ਆਪਾਂ ਲੈਤਾ ਹਾਰਪਿਕ, ਇਹਨਾਂ ਦੇ ਉੱਪਰ ਆਪਾਂ ਹਾਰਪਿਕ ਲਾਵਾਂਗੇ। ਚੰਗੀ ਤਰ੍ਹਾਂ ਆਪਾਂ ਬੁਰਸ਼ ਨਾਲ ਹਾਰਪਿਕ ਲਾ ਦਾਂਗੇ ਇਹਨਾਂ ਦੇ ਉੱਪਰ। ਇਹ ਸਬਜ਼ੀ ਬਿਲਕੁਲ ਕੱਟਣੋਂ ਹਟ ਗਈਆਂ ਸੀ ਤੇ ਨਾਲੇ ਆਪਾਂ ਤਿੱਖੀਆਂ ਕਰਦੇ ਹਾਂ ਤੇ ਨਾਲ ਤੁਹਾਡੇ ਨਾਲ ਜਿਹੜੀ ਆਪਾਂ ਵੀਡੀਓ ਸ਼ੇਅਰ ਕਰਦੇ ਹਾਂ ਵੀ ਆਪਾਂ ਇਹਨਾਂ ਨੂੰ ਘਰ ਵਿੱਚ ਕਿਵੇਂ ਤਿੱਖੀਆਂ ਕਰ ਸਕਦੇ ਹਾਂ। ਆਪਾਂ ਦੋਨੇ ਸਾਈਡਾਂ ਤੇ ਇਹ ਹਾਰਪਿਕ ਜਿਹੜਾ ਲਾਵਾਂਗੇ। ਚੰਗੀ ਤਰ੍ਹਾਂ ਆਪਾਂ ਬੁਰਸ਼ ਨਾਲ ਇਹਨੂੰ ਲਾ ਦਾਂਗੇ। ਦੇਖੋ ਇਹਨਾਂ ਦੇ ਜਿਹੜੀ ਜਰ ਵਗੈਰਾ ਲੱਗੀ ਪਈ ਲਹਿਣੀ ਵੀ ਸ਼ੁਰੂ ਹੋ ਗਈ ਦੇਖੋ। ਤੇ ਆਪਾਂ ਨਾ ਹੁਣ ਇਹ ਲਵਾਂਗੇ ਸਟੀਲ ਬੁਰਸ਼ ਆਪਾਂ, ਇਹਦੇ ਨਾਲ ਇਹਨਾਂ ਨੂੰ ਉੱਤੋਂ ਰਗੜਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਜਿਹੜਾ ਘਰੇ ਆਪਾਂ ਤਿੱਖੀਆਂ ਕਰ ਸਕਦੇ ਹਾਂ। ਦੇਖੋ ਕਿੰਨੀ ਜਰ ਲੱਗੀ ਪਈ ਹੈ ਇਹ, ਇਸ ਕਰਕੇ ਆਪਣੀ ਸਬਜ਼ੀ ਜਿਹੜੀ ਕੱਟ ਨਹੀਂ ਸੀ ਰਹੀਆਂ। ਤੇ ਆਪਾਂ ਸਟੀਲ ਬੁਰਸ਼ ਦੀ ਮਦਦ ਨਾਲ ਇਹਨਾਂ ਨੂੰ ਸਾਫ਼ ਕਰਾਂਗੇ। ਇਹੀ ਕਰ ਸਕਦਾ ਇਹਨਾਂ ਨੂੰ ਸਾਫ਼ ਸਟੀਲ ਬੁਰਸ਼। ਲਓ ਜੀ, ਤਾਂ ਆਪਾਂ ਨੇ ਇਹ ਨਾ ਸਕਰਬ ਲੈਤਾ ਗਾ, ਹੁਣ ਆਪਾਂ ਇਹਦੇ ਨਾਲ ਸਾਫ਼ ਕਰਾਂਗੇ ਇਹਨੂੰ। ਇਹਦੇ ਉੱਪਰ ਆਪਾਂ ਲਿੰਕੜ ਪਾਉਂਦੇ ਆ ਬਰਤਨ ਸਾਫ਼ ਕਰਨ ਵਾਲਾ।
ਜਿਹੜਾ ਆਪਾਂ ਨੇ ਹਾਰਪਿਕ ਲਾਇਆ ਨਾ, ਇਹ ਸਟੀਲ ਬੁਰਸ਼ ਲੈਤਾ ਸੀ ਆਪਾਂ, ਇਹਦੇ ਨਾਲ ਬਹੁਤ ਵਧੀਆ ਆਪਣੀਆਂ ਕਰਦਾਂ ਤਿੱਖੀਆਂ ਹੋ ਜਾਣਗੀਆਂ। ਦੇਖੋ ਕਿੰਨੀ ਕਿੰਨੀ ਜਰ ਲੱਗੀ ਪਈ ਸੀ, ਸਾਰੀ ਲਹਿ ਗਈ ਇਹਨਾਂ ਤੋਂ। ਦੇਖੋ। ਲਓ ਜੀ, ਤਾਂ ਆਪਾਂ ਇਹਨਾਂ ਨੂੰ ਧੋ ਕੇ ਲਿਆਉਂਦੇ ਆ, ਫਿਰ ਸਾਫ਼ ਕਰਕੇ ਸਾਫ਼ ਪਾਣੀ ਨਾਲ ਫਿਰ ਦਿਖਾਉਂਦੇ ਆ। ਲਓ ਜੀ, ਤਾਂ ਆਪਾਂ ਧੋ ਲਿਆਂਦੀਆਂ ਤੇ ਆਪਾਂ ਹੁਣ ਇਹਨਾਂ ਨੂੰ ਸਾਫ਼ ਕਰਾਂਗੇ ਸੁੱਕੇ ਕੱਪੜੇ ਨਾਲ ਚੰਗੀ ਤਰ੍ਹਾਂ। ਦੇਖੋ ਕਿੰਨੀ ਵਧੀਆ ਆਪਣੀ ਕਰਦ ਜਿਹੜੀ ਸਾਫ਼ ਹੋ ਗਈ। ਇਹ ਤੇ ਥੋੜੀ ਥੋੜੀ ਜਿਹੜੀ ਉਹ ਰਹਿ ਗਈ। ਲਓ ਜੀ, ਤੇ ਹੁਣ ਆਪਾਂ ਇਹਨਾਂ ਨੂੰ, ਕੁਛ ਤਾਂ ਇਹ ਤਿੱਖੀਆਂ ਹੋ ਗਈਆਂ ਆਪਣੀਆਂ, ਕੁਛ ਇਹਨਾਂ ਨੂੰ ਹੋਰ ਆਪਾਂ ਤਿੱਖੀਆਂ ਕਰਦੇ ਹਾਂ ਹੁਣ। ਲਓ ਜੀ, ਤੇ ਹੁਣ ਆਪਾਂ ਗੈਸ ਤੇ ਆ ਗਏ। ਗੈਸ ਆਪਾਂ ਕਰਦੇ ਹਾਂ ਔਨ। ਇਹਨਾਂ ਨੂੰ ਕਰਾਂਗੇ ਤਿੱਖੀਆਂ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਕਰਦ ਨੂੰ ਕਰਾਂਗੇ ਗਰਮ। ਆਪਾਂ ਗਰਮ ਕਰਕੇ ਕੱਪ ਲੈਤਾ ਆਪਾਂ ਨੇ, ਚਾਹ ਵਾਲਾ ਹੁੰਦਾ ਜੋ ਆਪਣਾ, ਇਹਦੇ ਉੱਪਰ ਆਪਾਂ ਇਸ ਤਰ੍ਹਾਂ ਘਸਾਵਾਂਗੇ ਇਹਨਾਂ ਨੂੰ ਤੇ ਆਪਣੀਆਂ ਵਧੀਆ ਤਿੱਖੀਆਂ ਹੋ ਜਾਣਗੀਆਂ ਕਰਦਾਂ ਨੇ ਜਿਹੜੀਆਂ ਇਹ। ਆਪਾਂ ਘਰੀ ਇਹਨਾਂ ਨੂੰ ਤਿੱਖੀਆਂ ਕਰ ਸਕਦੇ ਹਾਂ। ਲਓ ਜੀ, ਤੇ ਹੁਣ ਆਪਾਂ ਇਹਨੂੰ ਕਰਾਂਗੇ ਤਿੱਖੀ। ਨਾਲੇ ਆਪਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ, ਆਪਾਂ ਕਰਦਾਂ ਨੇ ਜਿਹੜੀਆਂ ਆਪਣੀਆਂ ਘਰੀ ਤਿੱਖੀਆਂ ਕਰ ਸਕਦੇ ਹਾਂ। ਇਹ ਨਾਰਮਲ ਜਿਹਾ ਗਰਮ ਕਰ ਲੈਣਾ ਇਹਨੂੰ। ਨਾਲੇ ਤਾਂ ਜਿਹੜੀ ਥੋੜੀ ਬਹੁਤੀ ਤੇ ਜਰ ਉੱਪਰ ਰਹਿ ਜਾਂਦੀ, ਉਹ ਲਹਿ ਜੂਗੀ। ਨਾਲੇ ਆਪਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ, ਆਪਾਂ ਕਰਦਾਂ ਨੇ ਜਿਹੜੀਆਂ ਆਪਣੀਆਂ ਘਰੀ ਤਿੱਖੀਆਂ ਕਰ ਸਕਦੇ ਹਾਂ। ਲਓ ਜੀ, ਤੇ ਗੈਸ ਕਰਦੇ ਆਪਾਂ ਬੰਦ। ਲਓ ਜੀ, ਕਿੰਨੀਆਂ ਵਧੀਆ ਆਪਣੀਆਂ ਕਰਦਾਂ ਦੇਖੋ ਸਾਫ਼ ਹੋ ਗਈਆਂ ਨਾਲੇ ਇਹ ਦੇਖੋ, ਤੇ ਨਾਲੇ ਆਪਣੀਆਂ ਤਿੱਖੀਆਂ ਹੋ ਗਈਆਂ ਇਹ ਦੇਖੋ। ਇਸ ਤਰੀਕੇ ਨਾਲ ਜਿਹੜੀਆਂ ਆਪਣੀਆਂ ਕਰਦਾਂ ਨੇ ਆਪਾਂ ਘਰੀ ਇਹਨਾਂ ਨੂੰ ਤਿੱਖੀਆਂ ਵੀ ਕਰ ਸਕਦੇ ਹਾਂ ਤੇ ਸਾਫ਼ ਵੀ ਕਰ ਸਕਦੇ ਹਾਂ। ਇਹ ਆਪਣੀ ਸਬਜ਼ੀ ਬਿਲਕੁਲ ਕੱਟਣੋਂ ਹਟ ਗਈਆਂ ਸੀ। ਤੇ ਇਸ ਤਰੀਕੇ ਨਾਲ ਜਿਹੜੀਆਂ ਆਪਣੀਆਂ ਕਰਦਾਂ ਨੇ ਤੁਸੀਂ ਘਰੀ ਇਹਨਾਂ ਨੂੰ ਸਾਫ਼ ਕਰਿਓ ਤੇ ਘਰੀ ਤਿੱਖੀਆਂ ਕਰਿਓ, ਤੇ ਕੋਈ ਆਪਾਂ ਨੂੰ ਬਾਹਲਾ ਟਾਈਮ ਨਹੀਂ ਲੱਗਦਾ। ਤੇ ਇਸ ਤਰੀਕੇ ਨਾਲ ਆਪਣੀਆਂ ਕਰਦਾਂ ਜਿਹੜੀਆਂ ਤੁਸੀਂ ਸਾਫ਼ ਕਰਿਓ ਤੇ ਤਿੱਖੀਆਂ ਕਰਿਓ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।